ਨੌ।
कहाँ पे आए हो बेटा?
फतेहवीर की गुफा में।
ਭੋਰਾ ਸਾਹਿਬ ਆ ਪੁੱਤ, ਭੋਰਾ ਸਾਹਿਬ, ਗੁਫਾ ਨਹੀਂ ਹੁੰਦੀ, ਭੋਰਾ ਸਾਹਿਬ ਆ।
वहाँ पे क्या देखा था? क्या दूध किसमें पीते थे वो बता दो, किसमें पिए दूध उन्होंने?
फतेहवीर की।
इधर बोलो, इधर, इसमें बोलो, इसमें बोलो।
ਕਿਹੜੀ ਜਗ੍ਹਾ ਤੋਂ ਆਏ ਜੀ ਤੁਸੀਂ?
ਸੰਗਰੂਰ ਤੋਂ।
ਤੁਸੀਂ ਹਿੰਦੀ ਤਾਂ ਐਂ ਬੋਲਦੇ ਹੋ ਜਿਵੇਂ ਤੁਸੀਂ, ਮੈਂ ਤਾਂ ਕਿਹਾ ਪਤਾ ਨਹੀਂ ਬਰੇਲੀ ਬਰੂਲੀ ਤੋਂ ਆਏ ਹੋ ਜੀ।
ਸਕੂਲ ਦੇ ਵਿੱਚ ਨਹੀਂ ਨਹੀਂ ਜੀ, ਨਹੀਂ ਨਹੀਂ।
ਇਹੀ ਹਿੰਦੀ ਬੋਲਦੀ ਜੀ।
ਉਹ ਮੇਰੀ ਵੀ ਜੀਭ ਨੂੰ ਗੱਠ ਪਵਾ ਦੇਣੀ ਸੀ ਤੁਸੀਂ। ਹੋਰ ਕੀ ਆ, ਮਤਲਬ ਗੁਰਦੁਆਰਾ ਸਾਹਿਬ ਤੁਸੀਂ ਮੱਥਾ ਟੇਕਣ ਲਈ ਆਏ ਹੋ ਅੱਜ, ਸਿੱਖ ਧਰਮ ਨਾਲ ਸੰਬੰਧਿਤ ਵੀ ਦੇਣਾ ਅੱਜ?
ਨਹੀਂ, ਨਾਰਮਲੀ ਆਏ ਸੀ ਅਸੀਂ।
ਅੱਜ ਅੱਜ ਕਿਉਂ ਮੱਥਾ ਟੇਕਣ ਲਈ ਆਏ ਹੋ ਪਤਾ ਕੀ ਅੱਜ?
ਸਾਹਿਬ। ਸੰਡੇ।
ਦੱਸਿਆ ਨਹੀਂ ਤੁਸੀਂ ਇਹਨਾਂ ਨੂੰ ਜੀ?
ਦੱਸਦੇ ਆ ਨਿਆਣੇ ਘੜੀ ਚ।
ਨਹੀਂ, ਅੱਜ ਦੇ ਦਿਹਾੜੇ ਬਾਰੇ ਦੱਸਿਆ ਹੈਗਾ? ਕੀ ਹੈ ਜੀ ਅੱਜ?
ਹੋਰ ਤੇ ਪੁੱਛ ਲਓ।
ਹਾਂਜੀ ਠੀਕ ਹੈ। ਤੇ ਅੱਜ ਪਤਾ ਕੀ ਹੈ ਪੁੱਤ?
ਹਾਂਜੀ, ਰਿਪਬਲਿਕ ਡੇ।
ਨਹੀਂ, ਵੈਸੇ ਜਿਵੇਂ ਗੁਰਦੁਆਰਾ ਸਾਹਿਬ ਮੱਥਾ ਟੇਕਣ ਲਈ ਆਏ ਹੋ ਵੀ ਅੱਜ ਕਿਹੜਾ ਦਿਹਾੜਾ ਹੈਗਾ ਪਤਾ?
ਨਹੀਂ ਜੀ।
ਅੱਜ ਪਤਾ ਪੁੱਤ ਕੀ ਆ? ਹੈ ਅੱਜ ਸ਼ਹੀਦ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ, ਠੀਕ ਹੈ। ਅੱਜ ਵੀ ਕਈ ਥਾਂ ਤੇ ਕੱਲ੍ਹ ਨੂੰ ਮਨਾਇਆ ਜਾਂਦਾ ਸਤਾਈ ਤਰੀਕ ਨੂੰ, ਕਈ ਥਾਂ ਤੇ ਜ਼ਿਆਦਾਤਰ ਅੱਜ ਮਨਾਇਆ ਜਾ ਰਿਹਾ ਹੈ ਨਾ। ਅੱਜ ਕਿਹੜਾ ਦਿਹਾੜਾ ਹੈਗਾ?
ਸ਼ਹੀਦ, ਅੱਛਾ ਹਾਂ, ਛੱਬੀ ਜਨਵਰੀ।
ਹੈ ਜੀ, ਛੱਬੀ ਜਨਵਰੀ ਦਾ ਮੱਥਾ ਟੇਕਣਾ ਹੈ?
ਨਹੀਂ ਨਹੀਂ।
ਨਹੀਂ ਪਤਾ। ਹਾਂਜੀ
ਤੁਸੀਂ ਦੱਸ ਦਿਓ, ਆਡੀਅੰਸ ਨੂੰ ਪਤਾ ਲੱਗ ਜੂ।
ਹਾਂਜੀ, ਨਹੀਂ, ਫਿਰ ਫ੍ਰੀ ਦੀ ਰਹਿੰਦੇ ਹੁੰਦੀ ਸੀਗਾ।
ਆਡੀਅੰਸ ਨੂੰ ਪਤਾ ਲੱਗ।
ਵਕੀਲਾਂ ਕੋਲੇ ਜਾਂਦਾ ਕੋਈ ਬੰਦਾ, ਅਗਲਾ ਫੀਸ ਲੈ ਕੇ ਕਰਦਾ।
ਚਲੋ ਫੀਸ ਦੇ ਫੀਸ ਦੇ ਦਿੰਦੇ ਆ।
ਮਾਸਟਰ ਵੀ ਤਨਖਾਹ ਲੈਂਦੇ ਨੇ, ਬੱਚਿਆਂ ਤੋਂ ਵੀ, ਬੱਚਿਆਂ ਤੋਂ ਵੀ ਲੈਂਦੇ ਨੇ ਪੈਸੇ।
ਫੀਸ ਦੇ ਦਿੰਦੇ ਆ, ਤੁਸੀਂ ਦੱਸੋ ਤਾਂ ਸਹੀ।
ਹੈ ਜੀ ਹੈ ਜੀ,
ਫੀਸ ਦੇ ਦਿੰਦੇ ਆ, ਪਰ ਦੱਸੋ ਤਾਂ।
ਉਹਨੂੰ ਟੌਮ ਹੋਰ ਵੱ- ਵੱਡੇ ਦਿਹਾੜੇ ਵੀ ਮੈਨੂੰ ਅੱਜ ਨਹੀਂ ਪਤਾ ਹੈਗਾ, ਸੌਰੀ।
ਅੱਜ ਰਿਪਬਲਿਕ ਡੇ।
ਨਹੀਂ, ਅੱਜ ਗੁਰਦੁਆਰਾ ਸਾਹਿਬ ਆਏ ਹੋ, ਅੱਜ ਕਿਹੜਾ ਦਿਹਾੜਾ ਹੈਗਾ?
ਪਤਾ ਨਹੀਂ।
ਹੈ ਜੀ, ਪਤਾ ਨਹੀਂ। ਦਮਾਲਾ ਬਹੁਤ ਸੋਹਣਾ ਸਜਾਇਆ ਹੋਇਆ ਤੁਸੀਂ। ਕੀ ਨਾਮ ਆ ਤੁਹਾਡਾ?
ਗੁਰਲੀਨ ਕੌਰ।
ਗੁਰਲੀਨ ਕੌਰ, ਬਾਈ ਨਾਮ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਛੱਬੀ ਜਨਵਰੀ ਹੈ, ਜਿੱਥੇ ਕਿ ਅੱਜ ਦੇਸ਼ ਗਣਤੰਤਰ ਦਿਵਸ ਮਨਾ ਰਿਹਾ ਹੈ, ਉੱਥੇ ਹੀ ਅੱਜ ਸਿੱਖ ਧਰਮ ਦੇ ਲਈ ਵੀ ਬਹੁਤ ਵੱਡਾ ਦਿਨ ਹੈ, ਕਿਉਂਕਿ ਅੱਜ ਅ, ਸਰਬੰਸਦਾਨੀ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਲਾਡਲੇ ਸ਼ਹੀਦ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ ਹੈ। ਹਾਲਾਂਕਿ ਕੁਝ ਥਾਵਾਂ ਤੇ ਛੱਬੀ ਜਨਵਰੀ ਨੂੰ ਇਹ ਦਿਹਾੜਾ ਮਨਾਇਆ ਜਾ ਰਿਹਾ ਹੈ ਤੇ ਕੁਝ ਥਾਵਾਂ ਤੇ ਸਤਾਈ ਜਨਵਰੀ ਨੂੰ, ਪਰ ਅੱਜ ਗੁਰਦੁਆਰਾ ਸਾਹਿਬ ਵਿਖੇ ਨਤਮਸਤਕ ਹੋਣ ਵਾਲੀਆਂ ਸੰਗਤਾਂ ਤੇ ਉਹਨਾਂ ਦੇ ਨਾਲ ਆਉਣ ਵਾਲੇ ਬੱਚੇ ਕੀ ਇਸ ਦਿਹਾੜੇ ਬਾਰੇ ਜਾਣਦੇ ਨੇ, ਇਹ ਪੁੱਛਣ ਦੇ ਲਈ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਜੋ ਸੰਗਤ ਨਤਮਸਤਕ ਹੋ ਕੇ ਆ ਰਹੀ ਹੈ, ਕਿ ਇਸ ਦਿਹਾੜੇ ਬਾਰੇ ਉਹਨਾਂ ਨੇ ਆਪਣੇ ਬੱਚਿਆਂ ਨੂੰ ਦੱਸਿਆ ਜਾਂ ਫਿਰ ਨਹੀਂ ਦੱਸਿਆ। ਜ਼ਰੂਰ ਤੁਸੀਂ ਵੀ ਕਮੈਂਟ ਕਰਨਾ ਕਿ ਤੁਹਾਨੂੰ ਇਸ ਦਿਹਾੜੇ ਬਾਰੇ ਪਤਾ ਸੀ ਜਾਂ ਫਿਰ ਨਹੀਂ, ਤੇ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦੇਣਾ, ਤੇ ਜੇਕਰ ਤੁਹਾਡੇ ਕੋਲ ਵੀ ਕੋਈ ਸੁਝਾਅ ਹੋਵੇ ਤਾਂ ਤੁਸੀਂ ਕਮੈਂਟ ਕਰ ਸਕਦੇ ਹੋ। ਆਓ ਗੱਲਬਾਤ ਕਰਦੇ ਹਾਂ।
ਕੀ ਨਾਮ ਆ ਬੇਟੇ?
ਮਨੀਸ਼ਾ।
ਹਾਂਜੀ?
ਮਨੀਸ਼ਾ।
ਪੜ੍ਹਦੇ ਹੋ?
ਹਾਂਜੀ।
ਕਿਹੜੀ ਕਲਾਸ 'ਚ?
ਪਲੱਸ ਵਨ 'ਚ।
ਠੀਕ ਹੈ, ਕਿੱਥੇ?
ਪਾਈਨ ਗਰੋਵ।
ਠੀਕ ਹੈ, ਤੇ ਅੱਜ ਕੀ ਆ ਪਤਾ ਤੁਹਾਨੂੰ?
ਟਵੰਟੀ ਸਿਕਸ ਜਨਵਰੀ ਹੈ।
ਮਤਲਬ ਕੀ ਹੈ ਅੱਜ ਦਾ ਇਤਿਹਾਸ ਕੀ ਹੈ?
ਰਿਪਬਲਿਕ ਡੇ, ਅੱਜ ਕਨਸਟੀਟਿਊਸ਼ਨ ਲਾਗੂ ਹੋਇਆ ਸੀਗਾ ਅੱਜ ਦੇ ਦਿਨ।
ਨੇ ਹੋਰ ਕੀ ਆ, ਮਤਲਬ ਗੁਰਦੁਆਰਾ ਸਾਹਿਬ ਤੁਸੀਂ ਮੱਥਾ ਟੇਕਣ ਲਈ ਆਏ ਹੋ ਅੱਜ, ਸਿੱਖ ਧਰਮ ਨਾਲ ਸੰਬੰਧਿਤ ਵੀ ਦਿਨ ਅੱਜ।
ਨਹੀਂ, ਨਾਰਮਲੀ ਆਏ ਸੀ ਅਸੀਂ।
ਅੱਜ ਸ਼ਹੀਦ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ ਹੈਗਾ, ਅੱਜ ਵੀ ਮਨਾਇਆ ਜਾ ਰਿਹਾ, ਕਈ ਥਾਂ ਤੇ ਸਤਾਈ ਨੂੰ ਮਨਾਇਆ ਜਾ ਰਿਹਾ। ਠੀਕ ਹੈ, ਮੈਂ ਸ਼ਾਇਦ ਤੁਹਾਨੂੰ ਪਤਾ ਵੀ ਤਾਂ ਆਇਆ। ਸ਼ੁਕਰੀਆ ਜੀ, ਧੰਨਵਾਦ। ਕੀ ਗੱਲ ਜੀ ਬੇਟਾ, ਕੀ ਨਾਮ ਆ?
ਪ੍ਰਭ ਸਿਮਰਨ ਸਿੰਘ।
ਹੈ ਜੀ?
ਪ੍ਰਭ ਸਿਮਰਨ ਸਿੰਘ।
ਪ੍ਰਭ ਸਿਮਰਤ ਸਿੰਘ, ਠੀਕ ਹੈ। ਪੜ੍ਹਦੇ ਹੋ? ਕਿਹੜੀ ਕਲਾਸ 'ਚ?
ਫਸਟ।
ਫਸਟ 'ਚ। ਕਿੱਥੇ?
ਗਾਰਡਨ ਵੈਲੀ।
ਅਹ ਕਿੱਥੇ, ਮੋਰਿੰਡੇ?
ਨਾ।
ਹੈ ਜੀ?
ਮੋਰਿੰਡੇ।
ਮੋਰਿੰਡੇ ਪੜ੍ਹਦੇ ਹੋ, ਠੀਕ ਹੈ। ਅੱਜ ਕੀ ਆ ਪਤਾ? ਗੁਰਦੁਆਰਾ ਸਾਹਿਬ ਮੱਥਾ ਟੇਕਣ ਲਈ ਆਏ ਹੋ, ਪਤਾ ਨਹੀਂ ਕੀ ਆ ਅੱਜ?
ਫਤਿਹਗੜ੍ਹ।
ਕਿਹੜਾ ਦਿਹਾੜਾ ਅੱਜ?
ਫਤਿਹਗੜ੍ਹ ਸਾਹਿਬ।
ਫਤਿਹਗੜ੍ਹ ਸਾਹਿਬ।
ਅੱਜ ਕਿਉਂ ਮੱਥਾ ਟੇਕਣ ਲਈ ਆਏ ਹੋ, ਪਤਾ ਕੀ ਆ ਅੱਜ?
ਹਾਂਜੀ, ਸੰਡੇ।
ਦੱਸਿਆ ਨਹੀਂ ਤੁਸੀਂ ਇਹਨਾਂ ਨੂੰ ਜੀ?
ਦੱਸਦੇ ਆ ਨਿਆਣੇ ਘੜੀ ਚ।
ਨਹੀਂ, ਅੱਜ ਦੇ ਦਿਹਾੜੇ ਬਾਰੇ ਦੱਸਿਆ ਹੈਗਾ?
ਹੈਂ।
ਕੀ ਹੈ ਜੀ ਅੱਜ?
ਹੋਰ ਤੇ ਪੁੱਛ ਲਓ।
ਹਾਂਜੀ, ਅੱਜ ਸ਼ਹੀਦ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ।
ਜੇ ਦੱਸਿਆ ਬੱਚਾ ਬੋਲਦਾ।
ਅੱਜ ਵੀ ਮਨਾਇਆ ਜਾ ਰਿਹਾ ਤੇ ਕਈ ਥਾਂ ਤੇ ਕੱਲ੍ਹ ਨੂੰ ਮਨਾਇਆ ਜਾਊਗਾ, ਹਨਾ? ਠੀਕ ਹੈ, ਲੱਗ ਗਿਆ ਪਤਾ? ਸ਼ਹੀਦ ਬਾਬਾ ਦੀਪ ਸਿੰਘ ਜੀ ਪਤਾ ਕੌਣ ਸੀਗੇ? ਓਕੇ, ਹੋਰ ਵਧੀਆ ਵਧੀਆ ਪੜ੍ਹਨਾ, ਠੀਕ ਹੈ। ਗੱਲ ਜੀ ਬੇਟਾ, ਕੀ ਨਾਮ ਆ ਤੁਹਾਡਾ?
ਹਰਨੂਰ ਕੌਰ।
ਤੁਹਾਡਾ?
ਕਿਆ ਜੀ?
ਨਾਮ ਕੀ ਹੈ ਤੁਹਾਡਾ?
ਹਰਸਿਮਰ।
ਪੜ੍ਹਦੇ ਹੋ?
ਹਾਂਜੀ।
ਕਿਹੜੀ ਕਲਾਸ 'ਚ?
ਸੈਵਨ।
ਠੀਕ ਹੈ, ਕਿਹੜੇ ਸਕੂਲ 'ਚ?
Daffodil public school.
ਪੜ੍ਹਾਈ ਵਧੀਆ ਚੱਲਦੀ ਹੈ?
ਹਾਂਜੀ।
ਪੇਪਰ ਹੋ ਗਏ?
ਨਾ, ਇਹ ਵੀ ਨਹੀਂ ਹੋਏ, ਇਹ ਵੀ ਸਟਾਰਟ ਹੀ ਨਹੀਂ ਹੋਏ।
ਠੀਕ ਹੈ, ਤੇ ਅੱਜ ਪਤਾ ਕੀ ਆ ਪੁੱਤ?
ਹਾਂਜੀ, ਰਿਪਬਲਿਕ ਡੇ।
ਨਹੀਂ, ਵੈਸੇ ਜਿਵੇਂ ਗੁਰਦੁਆਰਾ ਸਾਹਿਬ ਮੱਥਾ ਟੇਕਣ ਲਈ ਆਏ ਹੋ ਵੀ ਅੱਜ ਕਿਹੜਾ ਦਿਹਾੜਾ ਹੈਗਾ ਪਤਾ?
ਨਹੀਂ ਜੀ।
ਅੱਛਾ, ਪਤਾ ਨਹੀਂ। ਤੁਹਾਨੂੰ ਪਤਾ? ਅੱਜ ਸ਼ਹੀਦ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ ਹੈਗਾ, ਹੈ।
ਓਕੇ ਜੀ।
Thank you. ਬੇਟੇ, ਕੀ ਨਾਮ ਆ?
ਪਰਮਜੀਤ ਕੌਰ।
ਪਰਮਜੀਤ ਕੌਰ, ਬੜਾ ਸੋਹਣਾ ਨਾਮ ਆ ਤੁਹਾਡਾ।
ਪਪਕੀਰਤ ਸਿੰਘ।
ਹੈ ਜੀ?
ਪਪਕੀਰਤ ਸਿੰਘ।
ਪ੍ਰਭ ਕੀਰਤ ਸਿੰਘ, ਬਹੁਤ ਸੋਹਣਾ ਨਾਮ ਆ ਤੁਹਾਡਾ ਵੀ। ਪੜ੍ਹਦੇ ਹੋ ਤੁਸੀਂ?
ਹਾਂਜੀ।
ਕਿਹੜੀ ਕਲਾਸ 'ਚ?
ਫਸਟ ਰੋਜ਼।
ਫਸਟ। ਤੁਸੀਂ?
ਲੈਂਬਾ ਖਿਰਜ਼ਾਨੀਆ।
ਠੀਕ ਹੈ, ਕਿਹੜੇ ਸਕੂਲ 'ਚ ਪੜ੍ਹਦੇ ਹੋ?
ਆਤਮ ਦੇਵਕੀ ਨਿਕੇਤਨ ਸਕੂਲ।
ਠੀਕ। ਅੱਜ ਪਤਾ ਪੁੱਤ ਕੀ ਆ? ਹੈ ਪਤਾ ਨਹੀਂ? ਗੁਰਦੁਆਰਾ ਸਾਹਿਬ ਮੱਥਾ ਟੇਕਣ ਆਏ ਹੋ, ਪਤਾ ਨਹੀਂ ਕੀ ਆ ਅੱਜ? ਦੱਸਿਆ ਨਹੀਂ ਮੰਮਾ ਨੇ? ਦੱਸਿਆ ਨਹੀਂ ਤੁਸੀਂ?
ਦੱਸਦੇ ਨਹੀਂ ਹੁੰਦੇ ਬੱਚਿਆਂ ਨੂੰ, ਜਿਵੇਂ ਮੰਨ ਲਓ ਕਈ ਜਗ੍ਹਾ ਤੇ ਜਾਂਦੇ ਆ ਆਪਾਂ, ਦੱਸਦੇ ਹੋ ਵੀ ਇਹ ਅੱਜ ਕੀ ਇਤਿਹਾਸ ਅੱਜ ਦੇ ਦਿਨ ਦਾ ਜੀ?
ਹਾਂਜੀ। ਨਹੀਂ ਵੀਰੇ, ਅੱਜ ਦੇ ਦਿਨ ਦਾ ਸੋਰੀ ਮੈਨੂੰ ਤਾਂ ਨਹੀਂ ਪਤਾ ਹੈਗਾ। ਹਾਂਜੀ।
ਅੱਛਾ, ਅੱਜ ਸ਼ਹੀਦ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ।
ਹਾਂ, ਬਾਬਾ ਦੀਪ ਸਿੰਘ ਜਨਮ ਦਿਨ, ਹਾਂਜੀ ਹਾਂਜੀ।
Thank you. ਜ਼ਰੂਰ ਦੱਸਿਆ ਕਰੋ ਬੱਚਿਆਂ ਨੂੰ, ਜਿਵੇਂ ਕਿਤੇ ਲੈ ਕੇ ਜਾਂਦੇ ਹੋ, ਜਿਵੇਂ ਉਰੇ ਲੈ ਕੇ ਆਏ, ਉਰੇ ਦਾ ਇਤਿਹਾਸ ਦੱਸਿਆ ਕਰੋ ਵੀ ਕੀ ਹੋਇਆ ਸੀ, ਹਨਾ, ਕਿਉਂਕਿ ਬੱਚਿਆਂ ਨੂੰ ਤਾਂ ਪਤਾ ਨਹੀਂ, ਤਾਂ ਕੋਰਾ ਕਾਗਜ਼ ਨੇ, ਜਿਵੇਂ ਆਪਾਂ ਦੱਸਾਂਗੇ ਤਾਂ ਇਤਿਹਾਸ ਨਾਲ ਜੁੜਨਗੇ।
ਹਾਂਜੀ ਹਾਂਜੀ।
Thank you ਜੀ। ਸਤਿ ਸ੍ਰੀ ਅਕਾਲ ਜੀ। ਕੀ ਨਾਮ ਆ ਪੁੱਤ?
ਮਨਪ੍ਰੀਤ ਸਿੰਘ।
ਪੜ੍ਹਦੇ ਹੋ?
ਹਾਂਜੀ।
ਕਿਹੜੇ ਕਲਾਸ 'ਚ?
ਛੇਵੀਂ।
ਹੈ?
ਛੇਵੀਂ।
ਛੇਵੀਂ 'ਚ। ਕਿਹੜੇ ਸਕੂਲ 'ਚ?
ਇੰਦਰ ਮੋਰੀਅਲ।
ਕਿਹੜੀ ਜਗ੍ਹਾ?
ਖੰਨਾ।
ਖੰਨਾ। ਤੇ ਅੱਜ ਪਤਾ ਕੀ ਆ? ਕੀ ਆ
ਅੱਜ ਛੱਬੀ ਜਨਵਰੀ।
ਅੱਜ? ਕਿਹੜਾ ਦਿਹਾੜਾ? ਹੋਰ ਗੁਰਦੁਆਰਾ ਸਾਹਿਬ ਮੱਥਾ ਟੇਕਣ ਆਏ ਹੋ ਤੁਸੀਂ?
ਅੱਜ ਪਤਾ ਨਹੀਂ।
ਹੈ?
ਪਤਾ ਨਹੀਂ ਜੀ।
ਪਤਾ ਨਹੀਂ, ਦੱਸਿਆ ਨਹੀਂ ਮੰਮਾ ਪਾਪਾ ਉਹਨਾਂ ਨੇ?
ਨਾ ਜੀ।
ਅੱਜ ਸ਼ਹੀਦ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ, ਠੀਕ ਹੈ। ਅੱਜ ਵੀ ਕਈ ਥਾਂ ਤੇ ਕੱਲ੍ਹ ਨੂੰ ਮਨਾਇਆ ਜਾਂਦਾ ਸਤਾਈ ਤਰੀਕ ਨੂੰ, ਕਈ ਥਾਂ ਤੇ ਜ਼ਿਆਦਾਤਰ ਅੱਜ ਮਨਾਇਆ ਜਾ ਰਿਹਾ ਹੈ ਨਾ।
ਓਕੇ।
Thank you. Maharaj
Amritveer ਜੀ।
ਅਮਰਤ ਅਮਰਤਵੀਰ ਸਿੰਘ ਵੀ ਆ?
ਵੀਰ। ਹਾਂਜੀ।
ਹਾਂ, ਵਾ ਪੂਰਾ ਦੱਸੀਦਾ ਹੁੰਦਾ।
ਠੀਕ।
ਪੜ੍ਹਦੇ ਹੋ?
ਹਾਂਜੀ।
ਕਿਹੜੀ ਕਲਾਸ 'ਚ?
ਟੈਂਥ।
ਕਿੱਥੇ ਹੈ?
ਫਾਂਟਵਾ ਜੀ। ਫਾਂਟਵਾ ਸਕੂਲ।
ਇਹ ਕਿੱਥੇ ਆ?
ਇੱਧਰ ਹੀ ਕਰਾਲੀ ਕਨੀ।
ਅੱਛਾ, ਕੁਰਾਲੀ ਵੱਲ।
ਹਾਂਜੀ।
ਅੱਜ ਮੱਥਾ ਟੇਕਣ ਲਈ ਆਏ ਹੋ?
ਹਾਂਜੀ।
ਪਤਾ ਅੱਜ ਕੀ ਆ?
ਨਹੀਂ।
ਅੱਜ ਕਿਹੜਾ ਦਿਹਾੜਾ ਹੈਗਾ?
ਸ਼ਹੀਦ, ਅੱਛਾ ਹਾਂ, ਛੱਬੀ ਜਨਵਰੀ ਹੈ।
ਹੈ ਜੀ? ਛੱਬੀ ਜਨਵਰੀ ਦਾ ਮੱਥਾ ਟੇਕਣ ਆਏ ਹੋ?
ਨਹੀਂ ਨਹੀਂ, ਅਸੀਂ ਵੈਸੇ ਹੀ ਆਏ ਆ।
ਅੱਛਾ, ਵੈਸੇ ਆ। ਅੱਜ ਨਾ ਸ਼ਹੀਦ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ ਵੀ ਹੈ। ਪਤਾ ਸ਼ਹੀਦ ਬਾਬਾ ਦੀਪ ਸਿੰਘ ਜੀ ਬਾਰੇ?
ਹਾਂਜੀ।
ਹਾਂ, ਉਹਨਾਂ ਦਾ ਜਨਮ ਦਿਹਾੜਾ ਵੀ ਹੈ।
ਠੀਕ।
ਹੋਰ ਪੜ੍ਹਾਈ ਵਧੀਆ ਚੱਲਦੀ ਆ?
ਹਾਂਜੀ।
ਫੱਟੇ ਚੱਕੇ ਹੋਏ ਨੇ?
ਹਾਂਜੀ।
ਪੇਪਰ ਹੋ ਗਏ?
ਨਹੀਂ ਹੋ ਰਹੇ।
Thank you.
ਬਿੱਲੇ ਨੂੰ ਕੀ ਕਹਿੰਦੇ ਨੇ ਅੰਗਰੇਜ਼ੀ 'ਚ? ਬਿੱਲੇ ਨੂੰ ਕੀ ਕਹਿੰਦੇ ਨੇ ਅੰਗਰੇਜ਼ੀ 'ਚ?
ਬਿੱਲੂ।
ਬਿੱਲੇ ਨੂੰ,
ਬਿੱਲੇ।
ਹਾਂ, ਬਿੱਲੇ ਨੂੰ ਕੀ ਕਹਿੰਦੇ ਨੇ ਅੰਗਰੇਜ਼ੀ 'ਚ? ਨਹੀਂ ਪਤਾ। ਹਾਂਜੀ ਵੀਰ।
ਤੁਸੀਂ ਦੱਸ ਦਿਓ, ਆਡੀਅੰਸ ਨੂੰ ਪਤਾ ਲੱਗ ਜੂ।
ਹਾਂਜੀ, ਨਹੀਂ, ਫਿਰ ਫ੍ਰੀ ਦੀ ਨਹੀਂ ਹੁੰਦੀ ਸੀਗਾ।
ਆਡੀਅੰਸ ਨੂੰ ਪਤਾ ਲੱਗ ਜੂ। ਹੈ?
ਵਕੀਲਾਂ ਕੋਲੇ ਜਾਂਦਾ ਕੋਈ ਬੰਦਾ, ਅਗਲਾ ਫੀਸ ਲੈ ਕੇ ਕਰਦਾ ਹੁੰਦਾ।
ਚਲੋ ਫੀਸ ਦੇ ਦਿੰਦੇ ਆ ਤੁਹਾਨੂੰ, ਫੀਸ ਦੇ ਦਿੰਦੇ ਆ ਤੁਹਾਨੂੰ,
ਮਾਸਟਰ ਵੀ ਤਨਖਾਹ ਲੈਂਦੇ ਨੇ, ਬੱਚਿਆਂ ਤੋਂ ਵੀ, ਬੱਚਿਆਂ ਤੋਂ ਵੀ ਲੈਂਦੇ ਨੇ ਪੈਸੇ ਉਹ।
ਫੀਸ ਦੇ ਦਿੰਦੇ ਆ, ਤੁਸੀਂ ਦੱਸੋ ਤਾਂ ਸਹੀ।
ਹੈ ਜੀ, ਹੈ ਜੀ।
ਫੀਸ ਦੇ ਦਿੰਦੇ ਆ, ਪਰ ਦੱਸੋ ਤਾਂ ਸਹੀ।
ਉਹਨੂੰ ਟੌਮ ਕਹਿੰਦੇ ਆ ਬਿੱਲੇ ਨੂੰ।
Tom and Jerry.
ਹੋਰ ਅੱਗੇ ਕੋਈ ਸਵਾਲ?
ਅੱਜ ਦਾ ਦਿਹਾੜਾ ਕਿਹੜਾ ਜੀ?
ਅੱਜ ਦਾ ਦਿਹਾੜਾ ਹੈਗਾ ਛੱਬੀ ਜਨਵਰੀ, ਜਿਸ ਦਿਨ ਸੰਵਿਧਾਨ ਲਾਗੂ ਹੋਇਆ ਸੀ ਹਿੰਦੁਸਤਾਨ ਦਾ।
ਹਾਂਜੀ। ਨਹੀਂ, ਅੱਜ ਗੁਰਦੁਆਰਾ ਸਾਹਿਬ ਕਿਉਂ ਨਤਮਸਤਕ ਹੋਣ ਲਈ ਆਈ ਹੈ ਸੰਗਤ?
ਇੰਨਾ ਕੁ ਵਾਸਤੇ ਸੰਡੇ ਦਾ ਦਿਨ ਹੈ, ਛੁੱਟੀ ਹੋਈ ਹੋਈ ਹੈ, ਨਾਲੇ ਛੱਬੀ ਜਨਵਰੀ ਦੀ ਹੈ, ਨਾਲੇ ਐਤਵਾਰ ਦੀ ਹੈ, ਬੱਚੇ ਘਰੇ ਵਿਹਲੇ ਨੇ।
ਹੋਰ ਵੀ ਬਹੁਤ ਵੱਡਾ ਦਿਹਾੜਾ ਹੀ ਅੱਜ ਇੱਕ।
ਹੋਰ ਵੱਡੇ ਦਿਹਾੜੇ ਵੀ ਮੈਨੂੰ ਅੱਜ ਨਹੀਂ ਪਤਾ ਹੈਗਾ, ਸੌਰੀ।
ਤੁਸੀਂ ਬੱਚੇ ਨੂੰ ਤਾਂ ਕੁਐਸਚਨ ਪੁੱਛਿਆ, ਤੁਹਾਨੂੰ ਤਾਂ ਅੱਜ ਦਾ ਜਿਹੜਾ ਵੱਡਾ ਦਿਹਾੜਾ ਉਹ ਪਤਾ ਨਹੀਂ।
ਤੁਸੀਂ ਦੱਸ ਦਿਓ ਵੀ।
ਅੱਜ ਸਰਬੰਸਦਾਨੀ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਲਾਡਲੇ ਬਾਬਾ ਦੀਪ ਸਿੰਘ ਜੀ ਸ਼ਹੀਦ ਦਾ ਜਨਮ ਦਿਹਾੜਾ ਜੀ।
ਜਨਮ ਦਿਹਾੜਾ, ਠੀਕ।
ਧੰਨਵਾਦ।
ਧੰਨਵਾਦ ਜੀ।
ਹਾਂ, ਕਈ ਥਾਂ ਤੇ ਕੱਲ੍ਹ ਵੀ ਮਨਾਇਆ ਜਾ ਰਿਹਾ ਤੇ ਜ਼ਿਆਦਾਤਰ ਥਾਂ ਤੇ ਅੱਜ। ਦਰਬਾਰ ਸਾਹਿਬ ਵੀ ਕੱਲ੍ਹ ਨਗਰ ਕੀਰਤਨ ਸੀਗਾ, ਇੱਕ ਦਿਨ ਪਹਿਲਾਂ ਕੱਢਿਆ ਜਾਂਦਾ ਨਗਰ ਕੀਰਤਨ।
ਇਹ ਲੀਪ ਸਾਲ, ਲੀਪ ਸਾਲ, ਲੀਪ ਸਾਲ ਆਇਆ।
ਹਾਂਜੀ, ਹਾਂ, ਲੀਪ ਦਾ ਸਾਲ।
ਲੀਪ ਦਾ ਸਾਲ ਆਇਆ ਨਾ, ਲੀਪ ਦਾ ਸਾਲ, ਤਾਂ ਕਰਕੇ ਇੱਕ ਦਿਨ ਅੱਗੇ ਹੋ ਗਿਆ ਆਪਣੇ।
ਅੱਛਾ, ਠੀਕ ਹੈ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਵਾਹਿਗੁਰੂ।
ਹੋਰ ਠੀਕ ਹੈ ਜੀ? ਧੰਨਵਾਦ। ਸਤਿ ਸ਼੍ਰੀ ਅਕਾਲ ਬੇਟੇ, ਪੜ੍ਹਦੇ ਹੋ ਤੁਸੀਂ?
ਹਾਂਜੀ।
ਕਿਹੜੀ ਕਲਾਸ 'ਚ ਪੁੱਤ?
ਏਟਥ।
ਆ ਜਾਓ ਤੁਸੀਂ ਵੀ ਆ ਜਾਓ। ਕਿਹੜੀ ਕਲਾਸ 'ਚ?
ਏਟਥ।
ਕਿਹੜੇ ਸਕੂਲ 'ਚ? ਸਟੱਡੀ ਨਾਲ ਹੀ ਪੁੱਛਦੇ ਆ। ਕਿਹੜੇ ਸਕੂਲ 'ਚ?
ਇੰਟਰਨੈਸ਼ਨਲ।
ਠੀਕ ਹੈ। ਕਿਹੜੀ ਜਗ੍ਹਾ ਪੁੱਤ?
ਲੁਧਿਆਣਾ।
ਠੀਕ ਹੈ। ਤੁਸੀਂ?
ਮੈਂ ਵੀ ਸੇਮ ਲੁਧਿਆਣੇ 'ਚ ਹੀ ਪੜ੍ਹਦਾ, ਆਈ ਪੀ ਐਸ।
ਕਿਹੜੀ ਕਲਾਸ 'ਚ?
ਸੱਤਵੀਂ।
ਅੱਜ ਪੁੱਤ ਕੀ ਆ?
ਅੱਜ ਰਿਪਬਲਿਕ ਡੇ।
ਨਹੀਂ, ਅੱਜ ਗੁਰਦੁਆਰਾ ਸਾਹਿਬ ਆਏ ਹੋ, ਅੱਜ ਕਿਹੜਾ ਦਿਹਾੜਾ ਹੈਗਾ?
ਪਤਾ ਨਹੀਂ।
ਹੈ ਜੀ? ਪਤਾ ਨਹੀਂ? ਪਤਾ ਨਹੀਂ? ਪਤਾ ਤੁਹਾਨੂੰ? ਪਤਾ ਹੈ?
ਸ਼ਹੀਦੀ ਦਿਹਾੜਾ।
ਨਹੀਂ ਨਹੀਂ, ਸ਼ਹੀਦੀ ਦਿਹਾੜਾ ਨਹੀਂ ਹੈਗਾ ਅੱਜ। ਅੱਜ ਸ਼ਹੀਦ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ ਹੈਗਾ।
ਅੱਛਾ, ਹਾਂ।
ਹਾਂ, ਕਈ ਥਾਂ ਤੇ ਕੱਲ੍ਹ ਨੂੰ ਵੀ ਮਨਾਇਆ ਜਾ ਰਿਹਾ। ਤੁਸੀਂ ਫਾਦਰ ਹੋ ਇਹਨਾਂ ਦੇ? Thank you ਜੀ, ਧੰਨਵਾਦ। ਸਤਿ ਸ਼੍ਰੀ ਅਕਾਲ ਜੀ। ਪੁੱਤ, ਕੀ ਨਾਮ ਆ ਤੁਹਾਡਾ? ਨੇਮ ਦੱਸੋ। ਦੱਸਦੇ ਹੁੰਦੇ ਨੇ ਅੱਛੇ ਬੱਚੇ।
ਪੈਰੀਸ।
ਹਾਂਜੀ?
ਪੈਰੀਸ।
ਪੈਰਿਸ, ਪੈਰਿਸ। ਪੂਰਾ ਨਾਮ ਤੁਸੀਂ ਦੱਸੋ। ਕਿਹੜੀ ਕਲਾਸ ਚ ਪੜ੍ਹਦੇ ਹੋ? ਚੱਲ ਐਂ ਦੱਸ ਦਿਓ, ਕਿਹੜੀ ਕਲਾਸ ਚ ਪੜ੍ਹਦੇ ਹੋ? In which class do you read?
One A.
One
Grade.
Plus plus one ਚ?
ਨਹੀਂ ਨਹੀਂ, ਵਨ ਗ੍ਰੇਡ।
ਪਲੱਸ ਵਨ ਚ ਪੜ੍ਹਦੇ ਹੋ? ਹੈ, ਪਲੱਸ ਵਨ ਚ ਪੜ੍ਹਦੇ ਹੋ? ਅੱਜ ਕੀ ਆ ਪੁੱਤ, ਪਤਾ? ਓਏ, ਤੂੰ ਤਾਂ ਇੰਨਾ ਅੱਛਾ ਬੱਚਾ, ਦੇਖ ਲੈ ਦੱਸਦਾ ਨਹੀਂ ਹੈ। ਚਲੋ ਠੀਕ ਹੈ, thank you. ਕੀ ਨਾਮ ਆ ਪੁੱਤ?
ਮੇਰਾ ਗੁਰਨੂਰ ਸਿੰਘ। ਗੁਰਨੂਰ ਸਿੰਘ।
ਗੁਰਨੂਰ ਸਿੰਘ, ਬਹੁਤ ਸੋਹਣਾ ਨਾਮ ਆ।
ਹਾਂਜੀ।
ਪੜ੍ਹਦੇ ਹੋ? ਕਿਹੜੀ ਕਲਾਸ 'ਚ?
ਮੈਂ ਛੇਵੀਂ ਵਿੱਚ ਹਾਂ।
ਛੇਵੀਂ ਵਿੱਚ।
ਹਾਂਜੀ।
ਕਿਹੜੇ ਸਕੂਲ 'ਚ? ਚਲੋ, ਇਹ ਤੁਹਾਡਾ ਬਹੁਤ ਵਧੀਆ ਅੰਦਾਜ਼ ਲੱਗਿਆ, ਤੁਸੀਂ punjabi 'ਚ ਦੱਸਿਆ ਵੀ ਮੈਂ ਕਿਹੜੀ ਕਲਾਸ 'ਚ ਪੜ੍ਹਦਾ, ਨਹੀਂ ਤਾਂ ਸਿਕਸਥ ਸਿਕਸਥ ਤੇ ਕਰੀ ਜਾਂਦੇ ਨੇ। ਠੀਕ ਆ, ਬਹੁਤ ਵਧੀਆ ਗੱਲ ਆ। ਤੇ ਕਿਹੜੇ ਸਕੂਲ 'ਚ ਪੜ੍ਹਦੇ ਹੋ ਪੁੱਤ?
ਇਨੋਸੈਂਟ।
ਇਹ ਕਿਹੜੀ ਜਗ੍ਹਾ?
ਆ ਜਲੰ ਜਲੰਧਰ ਹੈਗਾ।
ਅੱਛਾ ਜੀ।
ਜਲੰਧਰ ਇਨੋਸੈਂਟ ਲੋਹਾਰ ਸਕੂਲ, ਲੋਹਾਰਾ।
ਠੀਕ ਹੈ। ਤੇ ਅੱਜ ਮ, ਨਤਮਸਤਕ ਹੋਣ ਲਈ ਆਏ ਹੋ ਗੁਰਦੁਆਰਾ ਸਾਹਿਬ?
ਹਾਂਜੀ।
ਅੱਜ ਪਤਾ ਕਿਹੜਾ ਦਿਹਾੜਾ ਗਿਆ ਜੀ?
ਅੱਜ ਸ਼ਹੀਦ ਅੱਜ ਗੁਰਪੁਰਬ ਤਿਉਹਾਰ ਮੈਂ
ਹੈ ਜੀ?
ਸ਼ਹੀਦੀ ਦਿਹਾੜਾ ਬਾਬਾ ਦੀਪ ਸਿੰਘ ਜੀ, ਸ਼ਹੀਦੀ ਦਿਹਾੜਾ ਬਾਬਾ ਦੀਪ ਸਿੰਘ ਜੀ ਦਾ।
ਗੁਰਪੁਰਬ ਨਹੀਂ ਅੱਜ ਸ਼ਹੀਦ ਨਹੀਂ, ਸ਼ਹੀਦੀ ਦਿਹਾੜਾ ਨਹੀਂ ਹੈਗਾ ਜੀ ਅੱਜ।
ਅ, ਜਨਮ ਦਿਨ ਹੈ, ਜਨਮ ਦਿਹਾੜਾ, ਜਨਮ ਦਿਹਾੜਾ।
ਹਾਂ, ਸ਼ਹੀਦ ਸ਼ਹੀਦ ਬਾਬਾ ਦੀਪ ਸਿੰਘ ਜੀ ਦਾ, ਉਹ ਉਹਦੇ ਕਰਕੇ ਥੋੜਾ ਕਨਫਿਊਜ਼ਨ ਹੋ।
ਹਾਂ, ਜ- ਸ਼ਹੀਦ ਬਾਬਾ ਦੀਪ ਸਿੰਘ ਦਾ ਜਨਮ ਦਿਹਾੜਾ।
ਹਾਂਜੀ।
ਹਾਂਜੀ।
ਸ਼ਹੀਦ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ ਜੀ।
ਹਾਂਜੀ, ਜਨਮ ਦਿਨ ਅੱਜ ਪੋ
ਉਹ ਪੋ ਪਿੰਡ, ਪੋ ਪਿੰਡ ਅੰਮ੍ਰਿਤਸਰ।
ਤੁਹਾਡੇ ਨੇੜੇ ਨੇ ਤੁਹਾਡੇ।
ਹਾਂਜੀ।
Thank you ਜੀ, ਧੰਨਵਾਦ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਮ ਆ ਪੁੱਤ?
ਹਰਮਨਜੋਤ ਸਿੰਘ।
ਵਾਹ ਜੀ, ਬਹੁਤ ਸੋਹਣਾ ਨਾਮ ਆ ਤੁਹਾਡਾ। ਕਿਹੜੀ ਕਲਾਸ ਚ ਪੜ੍ਹਦੇ ਹੋ?
ਫੋਰਥ।
ਹੋਰ punjabi ਬੋਲਿਆ ਕਰਨੀ। ਚੌਥੀ ਚ ਗਏ ਜੀ, ਚੌਥੀ ਜਮਾਤ ਚ ਪੜ੍ਹਦਾ ਮੈਂ। ਠੀਕ ਆ।
ਚੌਥੀ ਜਮਾਤ ਚ ਪੜ੍ਹਦਾ।
ਹਾਂ, punjabi ਬੋਲਣੀ ਆਪਣੀ ਜ਼ਿਆਦਾਤਰ, ਠੀਕ ਆ। ਤੇ ਅ, ਕਿਵੇਂ ਚੱਲਦੀ ਆ ਪੜ੍ਹਾਈ?
ਠੀਕ।
ਹੈ?
ਠੀਕ ਹੀ ਚੱਲਦੀ ਆ।
ਕਿਵੇਂ ਠੀਕ ਚੱਲਦੀ ਹੈ? ਮਤਲਬ ਵਧੀਆ ਚੱਲਦੀ ਹੈ ਕਿਤੇ ਉਵੇਂ ਤਾਂ ਨਹੀਂ ਚੱਲਦੀ ਜਿਵੇਂ ਕਿਸਾਨਾਂ ਤੇ ਸਰਕਾਰ 'ਚ ਚੱਲ ਰਹੀ ਹੈ?
ਵਧੀਆ ਚੱਲਦੀ ਆ। ਨਹੀਂ, ਵਧੀਆ ਵਧੀਆ ਚੱਲ।
ਅੱਛਾ, ਵਧੀਆ ਬਣਦੀ ਆ, ਠੀਕ ਹੈ।
ਹਾਂਜੀ।
ਤੇ ਅੱਜ ਪਤਾ ਕਿਹੜਾ ਦਿਹਾੜਾ ਪੁੱਤ?
ਅੱਜ ਬਾਬਾ ਦੀਪ ਸਿੰਘ ਜੀ ਦਾ ਹੈ ਪਰ ਪ੍ਰਕਾਸ਼ ਪੁਰਬ।
ਜਨਮ ਦਿਹਾੜਾ ਪੁੱਤ।
ਹਾਂ।
ਪ੍ਰਕਾਸ਼ ਗੁਰੂ ਸਾਹਿਬਾਨ ਦਾ ਹੁੰਦਾ ਤੇ ਉਹ ਸਿੰਘ ਸੀਗੇ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਲਾਡਲੇ ਸੀਗੇ ਉਹ, ਠੀਕ ਹੈ।
ਜਿਹੜੇ ਦੇ ਸੀਗੇ।
ਤੇ ਉਹਨਾਂ ਦਾ ਜਨਮ ਦਿਹਾੜਾ ਅੱਜ। ਬਹੁਤ ਵਧੀਆ, ਵੈਰੀ ਗੁੱਡ, thank you. ਹੈਗਾ ਬੈ- ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਦਮਾਲਾ ਬਹੁਤ ਸੋਹਣਾ ਸਜਾਇਆ ਹੋਇਆ ਤੁਸੀਂ। ਕੀ ਨਾਮ ਆ ਤੁਹਾਡਾ?
ਗੁਰਲੀਨ ਕੌਰ।
ਗੁਰਲੀਨ ਕੌਰ। ਬਾਈ ਨਾਮ ਵੀ ਬਹੁਤ, ਨਾਮ ਵੀ ਬਹੁਤ ਸੋਹਣਾ ਤੁਹਾਡਾ। ਪੜ੍ਹਦੇ ਹੋ?
ਹਾਂਜੀ।
ਕਿਹੜੀ ਕਲਾਸ 'ਚ ਪੁੱਤ?
ਥਰਡ।
ਥਰਡ 'ਚ। ਤੀਜੀ 'ਚ ਗਈਦਾ ਹੁੰਦਾ, punjabi ਬੋਲਣੀ ਆਪਾਂ, ਠੀਕ ਹੈ। ਤੀਜੀ 'ਚ ਪੜ੍ਹਦੇ ਹੋ ਨਾ?
ਹਾਂਜੀ।
ਠੀਕ ਹੈ। ਤੇ ਅੱਜ ਪਤਾ ਕਿਹੜਾ ਦਿਹਾੜਾ ਪੁੱਤ?
ਹਾਂਜੀ।
ਅੱਜ ਕੀ ਆ ਅੱਜ ਪਤਾ?
ਅੱਜ ਬਾਬਾ ਫਤਿਹ ਸਿੰਘ ਜੀ ਤੇ ਬਾਬਾ ਜ਼ੋਰਾਵਰ ਸਿੰਘ ਜੀ ਦਾ ਜਨਮ ਦਿਹਾੜਾ ਹੈ।
ਅੱਜ ਸ਼ਹੀਦ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ।
ਸ਼ਹੀਦੀ ਦਿਹਾੜਾ, ਜਨਮ ਦਿਹਾੜਾ ਸੱਚ, ਸੌਰੀ।
ਦਮਾਲਾ ਬਹੁਤ ਸੋਹਣਾ ਪੁੱਤ, ਬੰਨਿਆ ਕਰੋ ਏਦਾਂ ਹੀ, ਹੈ ਨਾ। ਬਹੁਤ
ਦਰ ਤੇ ਕਹਿ ਜ਼ੋਰਾਵਰ ਸਿੰਘ ਜੀ ਜਿੰਦਾਬਾਦ।
ਬਾਬਾ ਫਤਿਹ ਸਿੰਘ ਜੀ, ਜ਼ੋਰਾਵਰ ਸਿੰਘ ਜੀ ਜਿੰਦਾਬਾਦ।
ਜਿੰਦਾਬਾਦ ਜੀ, ਜਿੰਦਾਬਾਦ। ਤੋ ਦੋਸਤੋ, ਤੁਸੀਂ ਦੇਖ ਰਹੇ ਸੀ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਤੁਹਾਡੇ ਨਾਲ ਅੱਜ ਦੇ ਦਿਹਾੜੇ ਤੇ ਇੱਕ ਹੋਰ ਐਪੀਸੋਡ ਲੈ ਕੇ ਆਂਦਾ। ਕਿਵੇਂ ਲੱਗੀ ਤੁਹਾਨੂੰ ਅੱਜ ਦੀ ਇਹ ਕੋਸ਼ਿਸ਼, ਜ਼ਰੂਰ ਕਮੈਂਟ ਕਰਨਾ। ਸੁਝਾਅ ਹੋਵੇ ਕੋਈ ਹੋਰ ਕਿਸੇ ਮੁੱਦੇ ਤੇ ਤੁਹਾਨੂੰ ਲੱਗਦਾ ਹੋਵੇ ਜਿਸ ਦੇ ਬਾਰੇ ਕਿ ਸੰਗਤ ਨੂੰ, ਆਡੀਅੰਸ ਨੂੰ ਅਵੇਅਰ ਕਰਨਾ ਚਾਹੀਦਾ ਹੈ, ਉਹਨਾਂ ਨੂੰ ਦੱਸਣਾ ਚਾਹੀਦਾ ਹੈ, ਸਿੱਖਣਾ ਚਾਹੀਦਾ, ਤਾਂ ਜ਼ਰੂਰ ਕਮੈਂਟ ਕਰਨਾ। ਸੁਝਾਅ ਵੀ ਤੁਸੀਂ ਕਮੈਂਟਾਂ ਦੇ ਵਿੱਚ ਆਪਣੇ ਦੱਸ ਸਕਦੇ ਹੋ। ਤੇ ਹਾਂਜੀ,
ये बच्चा कुछ कहना चाहता है, बोलो।
My name is Jasmine Kaur.
बोलो, ਕੀ बोलना चाहते हो चाचू को?
ਅੱਗੇ ਬੋਲੋ।
My name is Nasi class.
ऐसे नहीं। आज की आज तुम किधर आए हो?
ਹਾਂ,
फतेहवीर की गुफा में।
अच्छा, और और की देखे हो? अन
ਭੋਰਾ ਸਾਹਿਬ ਆ ਪੁੱਤ, ਭੋਰਾ ਸਾਹਿਬ, ਗੁਫਾ ਨਹੀਂ ਹੁੰਦੀ, ਭੋਰਾ ਸਾਹਿਬ ਆ।
किया?
वहां पे क्या देखा था? क्या दूध किसमें पीते थे वो बता दो, किसमें पिए दूध उन्होंने?
फतेहवीर की।
इधर बोलो, इधर, इधर, इसमें बोलो, इसमें बोलो।
ਕਿਹੜੀ ਜਗ੍ਹਾ ਤੋਂ ਆਏ ਜੀ ਤੁਸੀਂ?
ਸੰਗਰੂਰ ਤੋਂ।
ਤੁਸੀਂ ਹਿੰਦੀ ਤਾਂ ਐਂ ਬੋਲਦੇ ਹੋ ਜਿਵੇਂ ਤੁਸੀਂ,
ਇਹ ਸਿਰਫ ਇੱਕ ਗੁੜੀਆ ਹਿੰਦੀ ਬੋਲਦੀ ਹੈ, ਸਕੂਲ ਦੇ ਵਿੱਚ ਪੜ੍ਹਦੀ, ਹਿੰਦੀ ਬੋਲਦੀ ਹੈ।
ਮੈਂ ਤਾਂ ਕਿਹਾ ਪਤਾ ਨਹੀਂ ਬਰੇਲੀ ਬਰੂਲੀ ਤੋਂ ਆਏ ਹੋ ਜੀ ਕਿਤੇ।
नहीं नहीं जी, नहीं नहीं।
ਅੱਛਾ, ਮੇਰੀ ਵੀ ਜੀਭ ਨੂੰ ਗੱਠ ਪਵਾ ਦੇਣੀ ਸੀ ਤੁਸੀਂ। ਕਿੱਥੋਂ ਆਏ ਹੋ ਪੁੱਤ?
बोलो, किधर से आए हो? कहाँ से आए हो बेटा आप? बोलो। हम लोग कहाँ पे रहते हैं?
घर में।
घर में तो रहते हैं।
ਇਹਨੂੰ punjabi ਸਿਖਾਓ ਜੀ ਤੁਸੀਂ।
ਨਹੀਂ, ਉਹ ਪੜ੍ਹਦੀ ਸਕੂਲ ਦੇ ਵਿੱਚ ਹਿੰਦੀ ਵਿੱਚ ਹੈ ਉਹ।
ਸਕੂਲ ਵਾਲੇ ਤਾਂ ਦੁਸ਼ਮਣ ਬਣੇ ਹੋਏ ਨੇ ਜੀ punjabi ਦੇ, ਆਪਾਂ ਨਾ ਨਾ ਬਣੀਏ। ਸਕੂਲ ਵਾਲੇ ਤਾਂ ਜੁਰਮਾਨਾ ਲਾ ਰਹੇ ਨੇ। ਬਹੁਤ ਵਧੀਆ ਸੁਣਾਇਆ ਪੁੱਤ ਤੁਸੀਂ, ਵੈਰੀ ਗੁੱਡ। punjabi ਬੋਲਿਆ ਕਰਨੀ ਹੈ, ਠੀਕ ਆ। ਸੁਣਾਉਣਾ ਹੋਰ ਕੁਛ? ਕੀ ਸੁਣਾਉਣਾ ਸੁਣਾਓ। ਇਹ ਤਾਂ ਬਹੁਤ ਅੱਛਾ ਬੱਚਾ ਹੈਗਾ, ਸੁਣਾਊਗਾ, ਸੁਣਾਓ।
नाम बताओ, आपका नाम क्या है?
My name is Jasmine Kaur.
ਕੀ ਨਾਮ ਆ?
My name is Jasmine Kaur.
Harpreet Kaur. ਕੀ ਨਾਮ?
ਜੈਸਮੀਨ।
ਜੈਸਮੀਨ।
और जो तितली वाला बोल दो, तितली वाला।
ਸੁਣਾ ਦਿਓ।
ਕਿੰਨੀ ਨਾਨੀ ਕਿੰਨੀ ਲਾਨੀ ਕੋ ਕਹਾਂ ਸੇ ਆਈ ਹੋ, ਕਿੰਨੇ ਸੁੰਦਰ ਪੰਖ ਤੁਮਾਰੇ, ਕੋ ਕਹਾਂ ਸੇ ਲਾਈ ਹੋ।
ਠੀਕ, ਚਲੋ ਬੰ- ਬੱਚੇ ਨੇ ਅ, ਹਿੰਮਤ ਕੀਤੀ ਆ, ਵਧੀਆ ਗੱਲ। ਪਰ ਪੰਜਾਬੀ ਇੱਕ ਹੱਥ ਬੰਨ੍ਹ ਕੇ ਬੇਨਤੀ ਆ, ਪੰਜਾਬੀ ਜ਼ਰੂਰ ਪੜ੍ਹ- ਕਿਉਂਕਿ ਇਹ ਤਾਂ ਕੋਰਾ ਕਾਗਜ਼ ਹੈ ਜੀ।
ਹਾਂਜੀ
ਤੁਸੀਂ ਜੇ ਇਹਨੂੰ ਉਰਦੂ ਸਿਖਾ ਦਿਓ, ਚਾਹੇ ਇਹਨੂੰ ਤਾਮਿਲ ਸਿਖਾ ਦਿਓ, ਇਹਨੇ ਸਿੱਖ ਲੈਣੀ ਆ।
ਹਾਂਜੀ ਹਾਂਜੀ, ਇਹ ਤਾਂ ਹੈ।
ਇਹ ਆਪਣੀ ਆ ਵੀ ਆਪਾਂ ਸਕੂਲ ਵਾਲੇ ਤਾਂ ਦੁਸ਼ਮਣ ਬਣੇ ਹੋਏ ਨੇ ਜੀ ਪੰਜਾਬੀ ਦੇ, ਤੁਹਾਨੂੰ ਪਤਾ ਰੋਜ਼ ਤੁਸੀਂ ਖਬਰਾਂ ਦੇਖਦੇ ਹੋ ਵੀ ਉਹ ਤਾਂ ਜੁਰਮਾਨੇ ਲਾਉਂਦੇ ਨੇ ਪੰਜਾਬੀ ਬੋਲਣ ਦੇ।
ਇਹ ਤਾਂ ਸਾਰਾ ਦਿਨ ਕਾਰਟੂਨ ਦੇਖਦੀ ਆ।
ਜੇ ਪੰਜ- ਪਤਾ ਕੀ ਗੱਲ ਆ, ਮੇਰੀ ਗੱਲ ਦਾ ਗੁੱਸਾ ਨਾ ਕਰਿਓ, ਪਤਾ ਕੀ ਆ, ਅੱਜ ਤੁਸੀਂ ਪੰਜਾਬੀ ਬੋਲਦੇ ਹੋ, ਕੱਲ੍ਹ ਨੂੰ ਇਹਨਾਂ ਨੇ ਤੁਹਾਡੀ ਜਗ੍ਹਾ ਤੇ ਆਉਣਾ ਹਨਾ, ਨਵੀਂ ਪੀੜ੍ਹੀ, ਫਿਰ ਇਹ ਕੀ ਬੋਲਣਗੇ ਅੱਗੇ, ਕੀ ਇਹ ਬੱਚਿਆਂ ਨੂੰ ਸਿਖਾਉਣਗੇ, ਹਨਾ ਜੀ। ਜ਼ਰੂਰ ਬੇਨਤੀ ਹੈ ਜੀ ਤੁਹਾਡੇ। ਠੀਕ, thank you, ਬਹੁਤ ਵਧੀਆ ਸੁਣਾਇਆ ਬੱਚੇ ਨੇ, ਧੰਨਵਾਦ ਜੀ। ਸੋ ਦੋਸਤੋ, ਕਿਵੇਂ ਲੱਗਿਆ ਤੁਹਾਨੂੰ ਇਹ ਉਪਰਾਲਾ, ਜ਼ਰੂਰ ਕਮੈਂਟ ਕਰਨਾ। ਤੇ ਜਾਂਦੇ ਜਾਂਦੇ ਜਿਵੇਂ ਕਿ ਇਸ ਬੱਚੀ ਨੇ ਵੀ ਦੱਸਿਆ ਸੀ ਤੇ ਉਹਨਾਂ ਨਾਲ ਗੱਲਬਾਤ ਹੋਈ, ਤਾਂ ਜ਼ਰੂਰ ਆਪਣੇ ਬੱਚਿਆਂ ਨੂੰ ਪੰਜਾਬੀ ਨਾਲ ਜੋੜੋ। ਸਕੂਲਾਂ ਦੇ ਵਿੱਚ ਤਾਂ ਪੰਜਾਬੀ ਤੇ ਕਿੰਨਾ ਕੁ ਜ਼ੋਰ ਦਿੱਤਾ ਜਾ ਰਿਹਾ ਹੈ ਜਾਂ ਪੰਜਾਬੀ ਦੇ ਖਿਲਾਫ ਕਿੰਨਾ ਕੁ ਜ਼ੋਰ ਦਿੱਤਾ ਜਾ ਰਿਹਾ, ਇਹ ਗੱਲ ਕਿਸੇ ਤੋਂ ਲੁਕੀ ਨਹੀਂ ਹੈ। ਸੋ ਜ਼ਰੂਰਤ ਹੈ ਕਿ ਪਰਿਵਾਰਾਂ ਦੇ ਵਿੱਚ ਹੀ ਬੱਚਿਆਂ ਨੂੰ ਪੰਜਾਬੀ ਦੇ ਨਾਲ ਜੋੜਿਆ ਜਾਵੇ। ਸੋ ਇਸੇ ਉਪਰਾਲੇ ਦੇ ਨਾਲ ਹੁਣ ਇੱਥੇ ਤੁਹਾਡੇ ਤੋਂ ਇਜਾਜ਼ਤ ਮੰਗਦੇ ਹਾਂ। ਤੁਹਾਡਾ ਕੋਈ ਸੁਝਾਅ ਹੋਵੇ ਜ਼ਰੂਰ ਕਮੈਂਟ ਕਰਨਾ ਤੇ ਫਿਲਹਾਲ ਇੱਥੇ ਸਾਨੂੰ ਦਿਓ ਇਜਾਜ਼ਤ, ਧੰਨਵਾਦ ਜੀ।